ਜਿਨ੍ਹਾਂ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਨਾ ਆਉਂਦੀ, ਜੇ ਆਪਣੇ ਪੈਰਾਂ ਦੇ ਉੱਤੇ ਤੁਸੀਂ ਇਹ ਲਾਚੀਆਂ ਵਰਤ ਲਈਆਂ ਨਾ, ਹਰੀਆਂ ਲਾਚੀਆਂ, ਤੁਹਾਨੂੰ ਨੀਂਦ ਇੰਨੀ ਕੁ ਗਹਿਰੀ ਆਊਗੀ, ਤੁਹਾਡੇ ਮਨ ਤੇ ਤੁਹਾਡੇ ਦਿਮਾਗ ਤੇ ਕੋਈ ਵੀ ਸਟ੍ਰੈਸ ਨਹੀਂ ਰਹਿਣੀ, ਕੋਈ ਵੀ ਟੈਨਸ਼ਨ ਨਹੀਂ ਰਹਿਣੀ, ਇੰਨੀ ਕੁ ਜਿਹੜੀ ਗੂੜ੍ਹੀ ਨੀਂਦ ਆਊਗੀ। ਬਹੁਤ ਲੋਕਾਂ ਨੂੰ ਅੱਜ ਕੱਲ੍ਹ ਜਿਹੜੀ ਨੀਂਦ ਹੈ ਉਹ ਆਉਂਦੀ ਨਹੀਂ ਆ, ਪਾਸੇ ਜਿਹੇ ਲੈਂਦੇ ਰਹਿੰਦੇ ਆ, ਹਿੱਲ ਜੁਲ ਹੀ ਕਰਦੇ ਰਹਿੰਦੇ ਆ। ਹਾਂਜੀ ਵੀ ਦੋਸਤੋ, ਜਿਨ੍ਹਾਂ ਲੋਕਾਂ ਨੂੰ ਨੀਂਦ ਨਹੀਂ ਨਾ ਆਉਂਦੀ, ਗਹਿਰੀ ਨੀਂਦ ਨਹੀਂ ਆਉਂਦੀ, ਜਾਂ ਫਿਰ ਸਟ੍ਰੈਸ ਰਹਿੰਦਾ ਹੈ ਉਹਨਾਂ ਨੂੰ ਬਹੁਤ ਜ਼ਿਆਦਾ, ਜਿਹੜਾ ਤਣਾਅ ਆ ਉਹ ਰਹਿੰਦਾ ਹੈ, ਤੇ ਜਦੋਂ ਤਣਾਅ ਰਹਿੰਦਾ ਹੈ ਨਾ ਆਪਾਂ ਨੂੰ ਬਹੁਤ ਜ਼ਿਆਦਾ, ਉਦੋਂ ਦੋਸਤੋ ਕੀ ਹੁੰਦਾ ਕਿ ਆਪਾਂ ਨੂੰ ਨੀਂਦ ਨਹੀਂ ਆਉਂਦੀ। ਤੇ ਅੱਜ ਕੱਲ੍ਹ ਇਹ ਹਰੇਕ ਏਜ ਗਰੁੱਪ ਦੇ ਜਿਹੜੇ ਲੋਕ ਹੈ ਨਾ, ਜਿੱਦਾਂ ਆਪਣੇ ਬਜ਼ੁਰਗ ਹੋ ਗਏ, ਆਪਣੇ ਨੌਜਵਾਨ ਹੋ ਗਏ, ਜਾਂ ਫਿਰ ਆਪਣੇ ਬੱਚੇ ਹੋ ਗਏ, ਬੱਚਿਆਂ ਨੂੰ ਪੜ੍ਹਾਈ ਦਾ ਸਟ੍ਰੈਸ ਰਹਿੰਦਾ ਹੈ ਤੇ ਜਿਹੜੇ ਨੌਜਵਾਨ ਉਹਨਾਂ ਨੂੰ ਕੰਮ ਦਾ ਬਹੁਤ ਫਿਕਰ ਰਹਿੰਦਾ ਹੈ ਤੇ ਰਾਤ ਨੂੰ ਨੀਂਦ ਨਹੀਂ ਜੇ ਆਉਂਦੀ, ਉਹਨਾਂ ਨੂੰ ਟੈਨਸ਼ਨ ਬਹੁਤ ਰਹਿੰਦੀ। ਪਰ ਜੇ ਤੁਸੀਂ ਇਹ ਚੀਜ਼ਾਂ ਵਰਤ ਕੇ, ਤੇ ਇਹ ਚੀਜ਼ਾਂ ਕਿਵੇਂ ਵਰਤਣੀਆਂ, ਤੁਹਾਨੂੰ ਨੀਂਦ ਇੰਨੀ ਕੁ ਗਹਿਰੀ ਆਊਗੀ ਕਿ ਤੁਹਾਨੂੰ ਕੋਈ ਵੀ ਦਵਾਈ ਖਾਣ ਦੀ ਲੋੜ ਨਹੀਂ ਪੈਣੀ। ਇੰਨਾ ਕੁ ਇਹ ਜਿਹੜਾ ਤਗੜਾ ਫਾਰਮੂਲਾ ਆ। ਇਹ ਫਾਰਮੂਲਾ ਦੋਸਤੋ ਕਿਵੇਂ ਵਰਤਣਾ, ਮੈਂ ਸਾਰਾ ਕੁਝ ਦੱਸਦਾ ਵੀਡੀਓ ਦੇ ਵਿੱਚ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਤੱਕ, ਕਿਉਂਕਿ ਇਹ ਵਾਲੀ ਪ੍ਰੋਬਲਮ ਬਹੁਤ ਲੋਕਾਂ ਨੂੰ ਅੱਜ ਕੱਲ੍ਹ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਨੀਂਦ ਦੀ ਪ੍ਰੋਬਲਮ ਬਹੁਤ ਲੋਕਾਂ ਨੂੰ ਅੱਜ ਕੱਲ੍ਹ ਆ ਰਹੀ ਹੈ ਕਿ ਨੀਂਦ ਲੋਕਾਂ ਨੂੰ ਬਹੁਤ ਜ਼ਿਆਦਾ ਆਉਂਦੀ ਨਹੀਂ ਗੀ, ਰਾਤ ਨੂੰ ਜਿਹੜਾ ਵਾ ਪਾਸੇ ਮਾਰਦੇ ਰਹਿੰਦੇ ਨੇ ਆਪਣੇ ਬਿਸਤਰੇ ਦੇ ਉੱਤੇ ਤੇ ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਸਟ੍ਰੈਸ ਰਹਿੰਦਾ ਵਾ, ਤਣਾਅ ਰਹਿੰਦਾ ਆ। ਪਰ ਦੋਸਤੋ, ਇਹ ਚੀਜ਼ ਜਿਹੜੀ ਆ ਕਿਵੇਂ ਵਰਤਣੀ ਆ, ਆਜੋ ਮੈਂ ਤੁਹਾਨੂੰ ਦੱਸਦਾ। ਇਹ ਜਿਹੜੀ ਚੀਜ਼ ਹੈ ਨਾ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਆ। ਹਰ ਕੋਈ ਏਜ ਗਰੁੱਪ ਦਾ ਜਿਹੜਾ ਬੰਦਾ ਹੈ, ਭਾਵੇਂ ਉਹ ਛੋਟਾ ਹੈ, ਭਾਵੇਂ ਕੋਈ ਵੱਡਾ ਹੈ, ਭਾਵੇਂ ਉਹ ਬੱਚੇ ਆ ਜਿਹੜੇ ਅੱਜ ਕੱਲ੍ਹ ਸਟੱਡੀ ਕਰਦੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਰਹਿੰਦੀ ਆ ਨੀਂਦ ਦੀ, ਨੀਂਦ ਨਹੀਂ ਆਉਂਦੀ, ਉਹਨਾਂ ਨੂੰ ਸਟ੍ਰੈਸ ਰਹਿੰਦੀ ਹੈ। ਦੋਸਤੋ, ਇਹ ਜਿਹੜਾ ਸਰ੍ਹੋਂ ਦਾ ਤੇਲ ਹੈ ਨਾ, ਸਰ੍ਹੋਂ ਦਾ ਤੇਲ ਤੁਸੀਂ ਇੱਕ ਕੌਲੀ ਦੇ ਵਿੱਚ ਪਾ ਲੈਣਾ ਹੈ ਤੇ ਕੌਲੀ ਦੇ ਵਿੱਚ ਪਾਉਣ ਤੋਂ ਬਾਅਦ ਤੁਸੀਂ ਕੌਲੀ ਨੂੰ ਰੱਖ ਲੈਣਾ ਜੀ ਸਾਈਡ ਤੇ। ਲਓ ਵੀ ਦੋਸਤੋ, ਰਾਤ ਨੂੰ ਜਦੋਂ ਆਪਾਂ ਸੋਣਾ ਹੈ ਨਾ, ਸੌਣ ਤੋਂ ਪਹਿਲਾਂ ਆਪਣੇ ਜਿਹੜੇ ਤਲੀਆਂ ਦੇ ਥੱਲੇ ਆਪਾਂ ਇੱਕ ਚੀਜ਼ ਪਹਿਲਾਂ ਲਾਉਣੀ ਹੈ ਜੀ। ਤੁਸੀਂ ਲੈਣਾ ਜੀ ਨਿੰਬੂ। ਨਿੰਬੂ ਦੋਸਤੋ ਅੱਧਾ ਕੱਟ ਲੈਣਾ। ਨਿੰਬੂ ਤੁਹਾਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਠੰਡਾ ਹੁੰਦਾ ਹੈ, ਆਪਣੇ ਸਰੀਰ ਨੂੰ ਠੰਡਕ ਪ੍ਰਦਾਨ ਕਰਦਾ ਹੈ। ਜਦੋਂ ਆਪਾਂ ਨੂੰ ਗਰਮੀ ਲੱਗਦੀ ਹੈ, ਉਦੋਂ ਆਪਾਂ ਨਿੰਬੂ ਪਾਣੀ ਪੀਂਦੇ ਹਾਂ। ਨਿੰਬੂ ਨੂੰ ਆਪਾਂ ਪਹਿਲਾਂ ਆਪਣੇ ਪੈਰ ਦੇ ਥੱਲੇ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਮਲਣਾ ਹੈ। ਦੋਸਤੋ, ਇਹਨੂੰ ਤੁਸੀਂ ਪੂਰੇ ਆਪਣੇ ਪੈਰ ਦੇ ਥੱਲੜੇ ਹਿੱਸੇ ਤੇ, ਪੂਰੇ ਪਾਰਟ ਦੇ ਉੱਤੇ, ਆਪਣੇ ਪੈਰ ਦੇ ਪੂਰੇ ਪਾਰਟ ਦੇ ਉੱਤੇ ਰਗੜਨਾ ਹੈ। ਇਹ ਨਹੀਂ ਹੈ ਕਿ ਕੋਈ ਵੀ ਜਿਹੜਾ ਪਾਰਟ ਹੈ ਪੈਰ ਦਾ ਰਹਿਣਾ ਨਹੀਂ ਚਾਹੀਦਾ, ਉਂਗਲਾਂ ਤੋਂ ਲੈ ਕੇ ਆਪਣੀ ਅੱਡੀ ਤੱਕ। ਇਸੇ ਤਰੀਕੇ ਨਾਲ ਆਪਾਂ ਆਪਣੇ ਦੂਜੇ ਪੈਰ ਤੇ ਵੀ ਰਗੜ ਲਵਾਂਗੇ। ਕਈਆਂ ਕੋਲ ਪੈਸਾ ਤਾਂ ਹੈ ਨਹੀਂ, ਹਨਾ, ਉਹ ਪੈਸੇ ਦੇ ਲਈ ਦੌੜਦੇ ਫਿਰਦੇ ਆ, ਪਰ ਲੱਖਾਂ ਰੁਪਈਆ, ਕਰੋੜਾਂ ਰੁਪਈਆ, ਅਰਬਾਂ ਰੁਪਈਆ ਹੈ ਨਾ, ਉਹ ਵੀ ਕਹਿੰਦੇ ਆ ਕਿ ਸਾਨੂੰ ਜਿਹੜੀ ਨੀਂਦ ਨਹੀਂ ਆਉਂਦੀ, ਕੋਈ ਐਸਾ ਤਰੀਕਾ ਦੱਸੋ। ਉਹ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਮੈਡੀਸਿਨਸ ਖਾ ਲੈਂਦੇ ਆ ਜਾਂ ਫਿਰ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਖਾ ਲੈਂਦੇ ਆ ਕਿ ਉਹਨਾਂ ਨੂੰ ਨੀਂਦ ਜਿਹੜੀ ਆ ਗਹਿਰੀ ਆਵੇ। ਪਰ ਇਹ ਚੀਜ਼ਾਂ ਦੋਸਤੋ, ਘਰੇਲੂ ਨੁਕਤਾ ਜੇ ਤੁਸੀਂ ਵਰਤ ਲਿਆ ਨਾ, ਤੁਹਾਡੀ ਨੀਂਦ ਇੰਨੀ ਗਹਿਰੀ ਆਊਗੀ, ਸਾਰੇ ਦਾ ਸਾਰਾ ਸਟ੍ਰੈਸ, ਟੈਨਸ਼ਨ ਸਾਰਾ ਹੀ ਦੂਰ ਹੋ ਜਾਏਗਾ। ਲਓ ਜੀ, 10 ਮਿੰਟ ਰਗੜਨ ਤੋਂ ਬਾਅਦ ਆਪਾਂ ਆਪਣੀਆਂ ਤਲੀਆਂ ਦੇ ਥੱਲੇ ਦੋਸਤੋ, ਇਹ ਜਿਹੜਾ ਆਪਣਾ ਸਰ੍ਹੋਂ ਦਾ ਤੇਲ ਨਾ, ਇਹ ਇੰਨੀ ਕੁ ਕਾਮਯਾਬ ਚੀਜ਼ ਹੈ ਨਾ ਸਰ੍ਹੋਂ ਦਾ ਤੇਲ। ਤੁਹਾਨੂੰ ਪਤਾ ਕਿ ਪਿਛਲੇ ਸਮਿਆਂ ਤੋਂ, ਸਦੀਆਂ ਤੋਂ ਜਿਹੜਾ ਤੇਲ ਹੈ ਇਹ ਚੱਲਦਾ ਆਉਂਦਾ ਹੈ, ਇਹ ਆਪਣੇ ਸਰੀਰ ਦੇ ਲਈ ਬਹੁਤ ਵਧੀਆ। ਤੇ ਇਹਨੂੰ ਦੋਸਤੋ ਆਪਾਂ ਆਪਣੀਆਂ ਉਂਗਲਾਂ ਜਿਹੀਆਂ ਡੁਬੋ ਕੇ ਆਪਾਂ ਆਪਣੀਆਂ ਤਲੀਆਂ ਦੇ ਥੱਲੇ ਮਾਲਿਸ਼ ਕਰਨੀ ਹੈ। ਤੁਸੀਂ ਵੀ ਕਰ ਸਕਦੇ ਹੋ ਖੁਦ, ਜਾਂ ਫਿਰ ਤੁਸੀਂ ਕਿਸੇ ਤੋਂ ਰਾਤ ਨੂੰ ਕਰਵਾ ਸਕਦੇ ਹੋ, ਸੌਣ ਤੋਂ ਪਹਿਲਾਂ ਕਰਨੀ ਆ। ਇਹ ਤਰੀਕਾ ਦੋਸਤੋ ਤੁਸੀਂ ਦਿਨ ਵੇਲੇ ਵਰਤੋਗੇ ਤੇ ਤੁਹਾਨੂੰ ਕੋਈ ਫਾਇਦਾ ਨਹੀਂ ਜੀ ਹੋਣਾ, ਰਾਤ ਨੂੰ ਹੀ ਵਰਤੋਗੇ ਤੇ ਬਹੁਤ ਜ਼ਿਆਦਾ ਫਾਇਦਾ ਹੋਏਗਾ। ਇਹ ਜਿਹੜਾ ਤਰੀਕਾ ਹੈ, ਇਹਨੂੰ ਤੁਸੀਂ ਦੋਸਤੋ 10 ਮਿੰਟ ਇੱਥੇ ਜਿਹੜਾ ਆਪਣੇ ਪੈਰ ਦਾ ਜਿਹੜਾ ਬਿਲਕੁਲ ਵਿਚਕਾਰ ਵਾਲਾ ਹਿੱਸਾ ਹੁੰਦਾ ਨਾ, ਆਪਣੀ ਤਲੀ, ਇੱਥੇ ਕਰਨੀ ਆਪਾਂ ਸਾਰੇ ਹੀ ਪੈਰ ਦੇ ਉੱਤੇ ਆ, ਪਰ ਜਿਹੜਾ ਵਿਚਕਾਰ ਦਾ ਹਿੱਸਾ ਹੈ ਨਾ, ਇੱਥੇ ਆਪਾਂ ਜ਼ਰੂਰ ਚੰਗੀ ਤਰ੍ਹਾਂ ਘੱਟੋ ਘੱਟ 5 ਮਿੰਟ ਇਸੇ ਤਰੀਕੇ ਨਾਲ ਮਾਲਿਸ਼ ਕਰੀ ਜਾਣੀ, ਕਰੀ ਜਾਣੀ। ਲਓ ਜੀ, 5 ਮਿੰਟ ਆਪਾਂ ਇੱਧਰ ਕਰ ਲਈ ਤੇ 5 ਮਿੰਟ ਹੀ ਆਪਾਂ ਇਸ ਪੈਰ ਦੇ ਥੱਲੇ, ਇਸ ਪੈਰ ਦੀ ਤਲੀ ਦੇ ਥੱਲੇ ਮਾਲਿਸ਼ ਕਰ ਲੈਣੀ ਹੈ। ਲਓ ਜੀ, ਜਦੋਂ ਤੁਸੀਂ 5-5 ਮਿੰਟ ਕਰ ਲਈ ਨਾ, ਉਹ ਬਾਅਦ ਤੁਸੀਂ ਆਪਣਾ ਜਿਹੜਾ ਪੈਰ ਹੈ ਨਾ, ਕਿਸੇ ਵੀ ਕੱਪੜੇ ਦੇ ਨਾਲ ਇਸ ਤਰੀਕੇ ਦੇ ਨਾਲ ਪੂੰਝ ਲੈਣਾ ਕਿ ਆਪਣਾ ਜਿਹੜਾ ਤੇਲ ਹੈ ਜ਼ਿਆਦਾ ਨਾ ਲੱਗਾ ਰਵੇ ਆਪਣੇ ਪੈਰ ਦੇ ਉੱਤੇ। ਲਓ ਵੀ ਦੋਸਤੋ, ਇਹ ਜਿਹੜੀ ਤਲੀਆਂ ਦੀ ਮਸਾਜ ਹੈ ਨਾ, ਜਿਹੜੀ ਆਪਾਂ ਮਸਾਜ ਕਰ ਲਈ ਆਪਣੇ ਨਿੰਬੂ ਲਾ ਕੇ, ਇਹ ਜਿਹੜੀ ਜਦੋਂ ਇੱਥੋਂ ਮਸਾਜ ਆਪਾਂ ਕਰਦੇ ਨਾ, ਇੱਥੇ ਆਪਣੇ ਪੁਆਇੰਟ ਹੁੰਦੇ ਆ ਨਾ, ਸਾਰੇ ਸਰੀਰ ਦੇ ਵਿੱਚ ਘੁਲਦੇ ਆ। ਫਿਰ ਆਪਣਾ ਨਿੰਬੂ ਆ, ਇਹ ਜਿਹੜੀ ਚੀਜ਼ ਹੈ ਸਾਰੇ ਸਰੀਰ ਦੇ ਵਿੱਚ ਕੰਮ ਕਰਦੀ ਹੈ, ਜਾ ਕੇ ਵਰਕ ਕਰਦੀ ਹੈ ਸਾਰੇ ਸਰੀਰ ਦੇ ਵਿੱਚ। ਤੇ ਬਸ ਦੋਸਤੋ, ਜਦੋਂ ਤੁਸੀਂ ਇਹ ਚੀਜ਼ ਸਾਫ਼ ਕਰ ਲਈ ਨਾ ਆਪਣੇ ਪੈਰਾਂ ਦੇ ਉੱਤੋਂ, ਤੇ ਇਹ ਫੇਰ ਤੁਸੀਂ ਦੋਸਤੋ ਰਾਤ ਨੂੰ ਜਦੋਂ ਤੁਸੀਂ ਸੌਣ ਲੱਗਣਾ ਹੈ, ਤੁਸੀਂ ਲੈਣੀ ਹੈ ਜੀ ਇਹ ਹਰੀ ਇਲਾਚੀ ਜਿਹੜੀ ਹੁੰਦੀ ਹੈ ਨਾ ਦੋਸਤੋ, ਇੰਨੀ ਕੁ ਵਧੀਆ, ਇਹ ਵੀ ਠੰਡਕ ਹੁੰਦੀ ਹੈ, ਇਹ ਵੀ ਠੰਡ ਪਾਉਂਦੀ ਹੈ ਆਪਣੇ ਸਰੀਰ ਨੂੰ, ਆਪਣੇ ਦਿਮਾਗ ਨੂੰ। ਤੇ ਦੋ ਲਾਚੀਆਂ ਜਾਂ ਇੱਕ ਲਾਚੀ ਤੁਸੀਂ ਆਪਣੇ ਮੂੰਹ ਦੇ ਵਿੱਚ ਪਾ ਕੇ ਉਹਨੂੰ ਚਬਾ ਚਬਾ ਕੇ ਖਾਣੀ ਹੈ। ਚਬਾ ਚਬਾ ਕੇ ਜਦੋਂ ਖਾ ਲਈ ਤੇ ਇਹ ਚੀਜ਼ ਜ਼ਰੂਰ ਖਾਣੀ ਹੈ। ਇਹ ਨਹੀਂ ਹੈ ਕਿ ਆਪਾਂ ਕੱਲਾ ਇਹ ਆਪਣੇ ਤੇਲ ਦਾ ਤੇ ਆਪਣੇ ਨਿੰਬੂ ਦਾ ਫਾਰਮੂਲਾ ਕਰ ਲਿਆ ਤੇ ਆਪਣਾ ਕੰਮ ਹੋ ਗਿਆ। ਨਾ ਦੋਸਤੋ, ਇਹ ਲਾਚੀ ਜਿਹੜੀ ਹੈ ਜ਼ਰੂਰ ਖਾਣੀ ਆ, ਫੇਰ ਹੀ ਆਪਣੇ ਦਿਮਾਗ ਨੂੰ ਜਿਹੜੀ ਠੰਡਕ ਮਿਲੂਗੀ, ਰਾਹਤ ਮਿਲੂਗੀ, ਸਾਰੀਆਂ ਟੈਨਸ਼ਨਾਂ ਦੂਰ ਹੋਣਗੀਆਂ। ਤੇ ਲਾਚੀ ਖਾ ਜ਼ਰੂਰ ਲੈਣੀ। ਜੇ ਇਹ ਤਰੀਕਾ ਦੋਸਤੋ ਤੁਸੀਂ ਇੱਕ ਹਫ਼ਤਾ ਲਗਾਤਾਰ ਵਰਤ ਲਿਆ, ਤੁਹਾਨੂੰ ਨੀਂਦ ਇੰਨੀ ਕੁ ਜ਼ਿਆਦਾ ਆਊਗੀ, ਕੋਈ ਵੀ ਤੁਹਾਡੇ ਮਨ ਦੇ ਉੱਤੇ, ਤੁਹਾਡੇ ਦਿਮਾਗ ਦੇ ਉੱਤੇ ਸਟ੍ਰੈਸ ਨਹੀਂ ਰਹਿਣੀ, ਟੈਨਸ਼ਨ ਨਹੀਂ ਰਹਿਣੀ। ਨੀਂਦ ਤੁਹਾਨੂੰ ਇੰਨੀ ਕੁ ਗੂੜ੍ਹੀ ਆਊਗੀ ਕਿ ਜਾਂ ਮਾਰ ਮਾਰ ਕੇ, ਡੰਡੇ ਮਾਰ ਮਾਰ ਕੇ ਉਠਾਉਣਗੇ, ਤੁਸੀਂ ਤਾਂ ਵੀ ਨਹੀਂ ਜੇ ਜਲਦੀ ਉੱਠਣਾ, ਆਪਣੀ ਰਜਾਈ ਜੀ ਇਸ ਤਰੀਕੇ ਨਾਲ ਲਪੇਟੀ ਜਾਣੀ ਹੈ। ਇਹ ਇੰਨਾ ਕੁ ਤਗੜਾ ਦੋਸਤੋ ਫਾਰਮੂਲਾ, ਤੁਸੀਂ ਇਹਨੂੰ ਯੂਜ਼ ਕਰਕੇ ਵੇਖੋਗੇ ਨਾ, ਬਹੁਤ ਵਧੀਆ ਤੁਹਾਨੂੰ ਇਹਦੇ ਜਿਹੜੇ ਰਿਜ਼ਲਟ ਆ ਉਹ ਮਿਲਣਗੇ। ਤੇ ਵੀਡੀਓ ਦੋਸਤੋ ਚੰਗੀ ਲੱਗੀ ਨਾ, ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ, ਕਿਉਂਕਿ ਨੀਂਦ ਵਾਲੀ ਪ੍ਰੋਬਲਮ ਬਹੁਤ ਲੋਕਾਂ ਨੂੰ ਆ ਰਹੀ ਹੈ। ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਰ।